ਐਟੋਮਿਕ ਹੈਬਿਟਸ। ਪ੍ਰਸੰਗ ਹੀ ਸੰਕੇਤ ਹੈ। ਜੋ ਸੰਕੇਤ ਕਿਸੇ ਆਦਤ ਨੂੰ ਚਿੰਗਾਰੀ ਦਿੰਦੇ ਹਨ, ਭਾਵ ਪ੍ਰੇਰਿਤ ਕਰਦੇ ਹਨ, ਉਹ ਸ਼ੁਰੂ ਵਿੱਚ ਕਾਫ਼ੀ ਵਿਸ਼ੇਸ਼ ਜਾਂ ਉਚੇਰੇ ਹੋ ਸਕਦੇ ਹਨ। ਪਰ ਸਮੇਂ ਦੇ ਨਾਲ ਤੁਹਾਡੀਆਂ ਆਦਤਾਂ ਕਿਸੇ ਇਕੱਲੇ ਸੰਕੇਤ ਨਾਲ ਨਹੀਂ ਜੁੜੀਆਂ ਰਹਿੰਦੀਆਂ, ਸਗੋਂ ਉਹ ਵਰਤਾਅ ਦੇ ਆਲੇ-ਦੁਆਲੇ ਦੇ ਪੂਰੇ ਸੰਦਰਭ ਜਾਂ ਪ੍ਰਸੰਗ ਨਾਲ ਜੁੜ ਜਾਂਦੀਆਂ ਹਨ। ਉਦਾਹਰਨ, ਕਈ ਲੋਕ ਇਕੱਲਿਆਂ ਜਿੰਨੀ ਸ਼ਰਾਬ ਪੀਂਦੇ ਹਨ, ਉਸ ਤੋਂ ਵੱਧ ਉਹ ਉਦੋਂ ਪੀਂਦੇ ਹਨ ਜਦੋਂ ਦੂਜੇ ਲੋਕਾਂ ਨਾਲ ਹੁੰਦੇ ਹਨ। ਕੋਈ ਇੱਕ ਨਿਸ਼ਚਿਤ ਚੀਜ਼ ਨਹੀਂ, ਸਗੋਂ ਪੂਰੀ ਸਥਿਤੀ ਹੀ ਸੰਕੇਤ ਬਣ ਜਾਂਦੀ ਹੈ। ਜਿਵੇਂ ਤੁਸੀਂ ਆਪਣੇ ਦੋਸਤਾਂ ਨੂੰ ਡਰਿੰਕਸ ਦਾ ਆਰਡਰ ਦਿੰਦੇ ਦੇਖਦੇ ਹੋ, ਬਾਰ ਵਿੱਚ ਸੰਗੀਤ ਸੁਣਦੇ ਹੋ, ਬੀਅਰਸ ਦੇਖਦੇ ਹੋ। ਅਸੀਂ ਮਾਨਸਿਕ ਤੌਰ 'ਤੇ ਆਪਣੀਆਂ ਆਦਤਾਂ ਨੂੰ ਉਹਨਾਂ ਥਾਵਾਂ ਉੱਤੇ ਵੰਡ ਦਿੰਦੇ ਹਾਂ ਜਿੱਥੇ ਉਹ ਵਾਪਰਦੀਆਂ ਹਨ: ਘਰ, ਦਫ਼ਤਰ, ਜਿੰਮ। ਹਰੇਕ ਟਿਕਾਣੇ ਦਾ ਕੁਝ ਵਿਸ਼ੇਸ਼ ਆਦਤਾਂ ਅਤੇ ਰੁਟੀਨਾਂ ਨਾਲ ਸੰਬੰਧ ਬਣ ਜਾਂਦਾ ਹੈ। ਤੁਸੀਂ ਆਪਣੇ ਡੈਸਕ ਉੱਤੇ ਰੱਖੀਆਂ ਚੀਜ਼ਾਂ, ਆਪਣੀ ਰਸੋਈ ਦੇ ਕਾਊਂਟਰ 'ਤੇ ਪਈਆਂ ਚੀਜ਼ਾਂ, ਆਪਣੇ ਸੌਣ ਵਾਲੇ ਕਮਰੇ ਵਿਚਲੀਆਂ ਚੀਜ਼ਾਂ ਨਾਲ ਇੱਕ ਵਿਸ਼ੇਸ਼ ਰਿਸ਼ਤਾ ਸਥਾਪਤ ਕਰ ਲੈਂਦੇ ਹੋ। ਸਾਡਾ ਵਰਤਾਅ ਮਾਹੌਲ ਵਿਚਲੀਆਂ ਚੀਜ਼ਾਂ ਦੁਆਰਾ ਪਰਿਭਾਸ਼ਿਤ ਨਹੀਂ ਹੁੰਦਾ, ਸਗੋਂ ਉਹਨਾਂ ਨਾਲ ਸਾਡੇ ਸੰਬੰਧ ਦੁਆਰਾ ਪਰਿਭਾਸ਼ਿਤ ਹੁੰਦਾ ਹੈ। ਅਸਲ ਵਿੱਚ ਇਹ ਤੁਹਾਡੇ ਵਰਤਾਅ ਉੱਤੇ ਮਾਹੌਲ ਦੇ ਪ੍ਰਭਾਵ ਬਾਰੇ ਸੋਚਣ ਦਾ ਇੱਕ ਲਾਭਦਾਇਕ ਤਰੀਕਾ ਹੈ। ਇਸ ਤਰ੍ਹਾਂ ਸੋਚਣਾ ਬੰਦ ਕਰ ਦਿਓ ਕਿ ਤੁਹਾਡਾ ਮਾਹੌਲ ਚੀਜ਼ਾਂ ਨਾਲ ਭਰਿਆ ਹੋਇਆ ਹੈ। ਇਸ ਤਰ੍ਹਾਂ ਸੋਚਣਾ ਸ਼ੁਰੂ ਕਰੋ ਕਿ ਮਾਹੌਲ ਸੰਬੰਧਾਂ ਨਾਲ ਭਰਿਆ ਹੋਇਆ ਹੈ। ਇਸ ਪ੍ਰਸੰਗ ਵਿੱਚ ਸੋਚੋ ਕਿ ਤੁਸੀਂ ਆਪਣੇ ਆਲੇ-ਦੁਆਲੇ ਦੀਆਂ ਥਾਵਾਂ ਤੋਂ ਪ੍ਰਭਾਵਿਤ ਹੁੰਦੇ ਹੋ। ਕਿਸੇ ਵਿਅਕਤੀ ਲਈ ਸੋਫਾ ਉਹ ਜਗ੍ਹਾ ਹੈ ਜਿੱਥੇ ਉਹ ਹਰ ਰਾਤ ਇੱਕ ਘੰਟਾ ਪੜ੍ਹਦਾ ਹੈ। ਕਿਸੇ ਹੋਰ ਵਾਸਤੇ ਸੋਫਾ ਉਹ ਜਗ੍ਹਾ ਹੈ ਜਿੱਥੇ ਉਹ ਕੰਮ ਤੋਂ ਬਾਅਦ ਟੈਲੀਵਿਜ਼ਨ ਦੇਖਦਾ ਹੈ ਅਤੇ ਆਈਸਕ੍ਰੀਮ ਖਾਂਦਾ ਹੈ। ਵੱਖ-ਵੱਖ ਲੋਕਾਂ ਦੀਆਂ ਉਸੇ ਜਗ੍ਹਾ ਨਾਲ ਜੁੜੀਆਂ ਵੱਖੋ-ਵੱਖਰੀਆਂ ਯਾਦਾਂ ਅਤੇ ਇਸ ਤਰ੍ਹਾਂ ਉਹਨਾਂ ਦੀ ਵੱਖ-ਵੱਖ ਆਦਤਾਂ ਵੀ ਹੋ ਸਕਦੀਆਂ ਹਨ। ਚੰਗੀ ਖ਼ਬਰ। ਤੁਸੀਂ ਆਪਣੀ ਕਿਸੇ ਖਾਸ ਆਦਤ ਨੂੰ ਇੱਕ ਖਾਸ ਪ੍ਰਸੰਗ ਨਾਲ ਜੋੜਨ ਲਈ ਖੁਦ ਨੂੰ ਸਿਖਲਾਈ ਦੇ ਸਕਦੇ ਹੋ। ਇੱਕ ਅਧਿਐਨ ਵਿੱਚ ਵਿਗਿਆਨੀਆਂ ਨੇ ਅਨੀਂਦਰਾ ਦੇ ਰੋਗੀਆਂ ਨੂੰ ਕਿਹਾ ਕਿ ਉਹ ਉਦੋਂ ਹੀ ਬਿਸਤਰ ਵਿੱਚ ਜਾਣ ਜਦੋਂ ਉਹਨਾਂ ਨੂੰ ਨੀਂਦ ਆਉਣ ਲੱਗ ਪਵੇ। ਉਹਨਾਂ ਨੂੰ ਕਿਹਾ ਗਿਆ ਕਿ ਜੇਕਰ ਉਹਨਾਂ ਨੂੰ ਨੀਂਦ ਨਾ ਆ ਰਹੀ ਹੋਵੇ ਤਾਂ ਉਹ ਉਦੋਂ ਤੱਕ ਇੱਕ ਵੱਖਰੇ ਕਮਰੇ ਵਿੱਚ ਬੈਠਣ ਜਦੋਂ ਤੱਕ ਕਿ ਉਹਨਾਂ ਨੂੰ ਨੀਂਦ ਨਾ ਆਉਣ ਲੱਗ ਪਵੇ। ਸਮੇਂ ਦੇ ਨਾਲ ਭਾਗੀਦਾਰ ਬਿਸਤਰ ਦੇ ਪ੍ਰਸੰਗ ਨੂੰ ਸੌਣ ਦੇ ਕੰਮ ਨਾਲ ਜੋੜਨ ਲੱਗੇ ਅਤੇ ਇਸੇ ਕਰਕੇ ਬਿਸਤਰ ਵਿੱਚ ਜਾਣ ਤੋਂ ਬਾਅਦ ਛੇਤੀ ਸੌਣਾ ਸੌਖਾ ਹੋ ਗਿਆ। ਉਹਨਾਂ ਦੇ ਦਿਮਾਗ ਨੇ ਸਿੱਖ ਲਿਆ ਕਿ ਉਸ ਕਮਰੇ ਵਿੱਚ ਫੋਨ ਉੱਤੇ ਬਰਾਊਜ਼ਿੰਗ ਕਰਨਾ ਜਾਂ ਟੈਲੀਵਿਜ਼ਨ ਦੇਖਣਾ ਜਾਂ ਘੜੀ ਨੂੰ ਦੇਖਣਾ ਨਹੀਂ ਹੁੰਦਾ ਸੀ, ਸਗੋਂ ਸੌਣਾ ਹੀ ਇਕਲੌਤਾ ਕੰਮ ਸੀ ਜੋ ਉਸ ਕਮਰੇ ਵਿੱਚ ਹੁੰਦਾ ਸੀ। ਪ੍ਰਸੰਗ ਦੀ ਤਾਕਤ ਇੱਕ ਮਹੱਤਵਪੂਰਨ ਰਣਨੀਤੀ ਨੂੰ ਵੀ ਪ੍ਰਗਟ ਕਰਦੀ ਹੈ।
ਨਵੇਂ ਮਾਹੌਲ ਵਿੱਚ ਆਦਤਾਂ ਬਦਲਣੀਆਂ ਸੌਖੀਆਂ ਹੁੰਦੀਆਂ ਹਨ। ਇਸ ਨਾਲ ਉਹਨਾਂ ਸੂਖਮ ਸੰਕੇਤਾਂ ਤੋਂ ਬਚਣ ਵਿੱਚ ਮਦਦ ਮਿਲਦੀ ਹੈ ਜੋ ਤੁਹਾਨੂੰ ਤੁਹਾਡੀਆਂ ਵਰਤਮਾਨ ਆਦਤਾਂ ਵੱਲ ਧੱਕਦੇ ਹਨ। ਕਿਸੇ ਨਵੀਂ ਥਾਂ 'ਤੇ ਜਾਓ। ਇੱਕ ਅਲੱਗ ਕੌਫੀ ਸ਼ਾਪ, ਪਾਰਕ ਜਾਂ ਬੈਂਚ, ਤੁਹਾਡੇ ਕਮਰੇ ਦਾ ਉਹ ਖੂੰਜਾ ਜੋ ਤੁਸੀਂ ਕਦੇ-ਕਦਾਈਂ ਵਰਤਦੇ ਹੋ, ਉੱਤੇ ਇੱਕ ਨਵੀਂ ਰੁਟੀਨ ਸ਼ੁਰੂ ਕਰੋ। ਵਿਰੋਧੀ ਸੰਕੇਤਾਂ ਦੇ ਸਾਹਮਣੇ ਨਵੀਂ ਆਦਤ ਪਾਉਣਾ ਸੌਖਾ ਹੁੰਦਾ ਹੈ। ਇਸ ਦੇ ਮੁਕਾਬਲੇ ਨਵੀਂ ਆਦਤ ਨੂੰ ਨਵੇਂ ਪ੍ਰਸੰਗ ਨਾਲ ਜੋੜਨਾ ਜ਼ਿਆਦਾ ਸੌਖਾ ਹੁੰਦਾ ਹੈ। ਜੇਕਰ ਤੁਸੀਂ ਹਰ ਰੋਜ਼ ਰਾਤ ਨੂੰ ਆਪਣੇ ਬੈੱਡਰੂਮ ਵਿੱਚ ਟੈਲੀਵਿਜ਼ਨ ਦੇਖਦੇ ਹੋ, ਤਾਂ ਛੇਤੀ ਸੌਣਾ ਔਖਾ ਹੋ ਸਕਦਾ ਹੈ। ਜੇਕਰ ਤੁਸੀਂ ਲਿਵਿੰਗ ਰੂਮ ਵਿੱਚ ਹਮੇਸ਼ਾ ਵੀਡੀਓ ਗੇਮ ਖੇਡਦੇ ਰਹਿੰਦੇ ਹੋ, ਤਾਂ ਉੱਥੇ ਬਿਨਾਂ ਧਿਆਨ ਭੰਗ ਹੋਏ ਪੜ੍ਹਨਾ ਔਖਾ ਹੋ ਸਕਦਾ ਹੈ। ਪਰ ਜਦੋਂ ਤੁਸੀਂ ਆਪਣੇ ਆਮ ਮਾਹੌਲ ਤੋਂ ਬਾਹਰ ਨਿਕਲਦੇ ਹੋ, ਤਾਂ ਤੁਹਾਡੇ ਵਰਤਾਅ ਸੰਬੰਧੀ ਪੱਖਪਾਤ ਪਿੱਛੇ ਰਹਿ ਜਾਂਦੇ ਹਨ। ਤੁਸੀਂ ਪੁਰਾਣੇ ਮਾਹੌਲ ਦੇ ਸੰਕੇਤਾਂ ਨਾਲ ਨਹੀਂ ਲੜ ਰਹੇ ਹੁੰਦੇ, ਇਸ ਲਈ ਨਵੀਆਂ ਆਦਤਾਂ ਬਿਨਾਂ ਕਿਸੇ ਰੁਕਾਵਟ ਦੇ ਬਣ ਸਕਦੀਆਂ ਹਨ। ਜ਼ਿਆਦਾ ਸਿਰਜਣਾਤਮਕ ਤਰੀਕੇ ਨਾਲ ਸੋਚਣਾ ਚਾਹੁੰਦੇ ਹੋ? ਜ਼ਿਆਦਾ ਵੱਡੇ ਕਮਰੇ ਵਿੱਚ ਜਾਓ, ਛੱਤ ਉੱਤੇ ਜਾਓ ਜਾਂ ਫੈਲੇ ਹੋਏ ਆਰਕੀਟੈਕਚਰ ਵਾਲੀ ਇਮਾਰਤ ਵਿੱਚ ਜਾਓ। ਆਪਣੀ ਰੋਜ਼ਾਨਾ ਕੰਮ ਵਾਲੀ ਥਾਂ ਤੋਂ ਦੂਰ ਜਾਓ, ਕਿਉਂਕਿ ਉਹ ਥਾਂ ਤੁਹਾਡੀਆਂ ਵਿਚਾਰ ਪ੍ਰਤੀਕਿਰਿਆਵਾਂ ਨਾਲ ਜੁੜੀ ਹੁੰਦੀ ਹੈ। ਵੱਧ ਸਿਹਤਮੰਦ ਚੀਜ਼ਾਂ ਖਾਣ ਦੀ ਕੋਸ਼ਿਸ਼ ਕਰ ਰਹੇ ਹੋ? ਸੰਭਵ ਹੈ ਤੁਸੀਂ ਆਪਣੇ ਨਿਯਮਤ ਸੁਪਰਮਾਰਕੀਟ ਵਿੱਚੋਂ ਬਿਨਾਂ ਸੋਚ-ਵਿਚਾਰ ਦੇ ਖਰੀਦਦਾਰੀ ਕਰਦੇ ਹੋ। ਕਿਸੇ ਨਵੇਂ ਸੁਪਰਮਾਰਕੀਟ ਵਿੱਚ ਜਾ ਕੇ ਦੇਖੋ। ਨੁਕਸਾਨਦਾਇਕ ਚੀਜ਼ਾਂ ਤੋਂ ਬਚਣਾ ਉਦੋਂ ਵੱਧ ਸੌਖਾ ਹੁੰਦਾ ਹੈ ਜਦੋਂ ਤੁਹਾਡੇ ਦਿਮਾਗ ਨੂੰ ਇਹ ਨਾ ਪਤਾ ਹੋਵੇ ਕਿ ਇਹ ਚੀਜ਼ ਸਟੋਰ ਵਿੱਚ ਕਿੱਥੇ ਰੱਖੀ ਹੋਈ ਹੈ। ਜੇਕਰ ਤੁਸੀਂ ਨਵੇਂ ਮਾਹੌਲ ਵਿੱਚ ਨਹੀਂ ਜਾ ਸਕਦੇ, ਤਾਂ ਆਪਣੇ ਮੌਜੂਦਾ ਮਾਹੌਲ ਨੂੰ ਨਵੇਂ ਸਿਰਿਓਂ ਪਰਿਭਾਸ਼ਿਤ ਜਾਂ ਨਿਰਧਾਰਿਤ ਕਰੋ। ਕੰਮ, ਪੜ੍ਹਾਈ, ਕਸਰਤ, ਮਨੋਰੰਜਨ ਅਤੇ ਰਸੋਈ ਦੇ ਕੰਮ ਲਈ ਵੱਖ-ਵੱਖ ਥਾਵਾਂ ਬਣਾਓ। ਇਸ ਮਾਮਲੇ ਵਿੱਚ ਮੈਨੂੰ ਇਹ ਮੰਤਰ ਫਾਇਦੇਮੰਦ ਲੱਗਾ ਹੈ: ਇੱਕ ਜਗ੍ਹਾ, ਇੱਕ ਵਰਤੋਂ। ਜਦੋਂ ਮੈਂ ਇੱਕ ਉੱਦਮੀ ਵਜੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ, ਤਾਂ ਮੈਂ ਅਕਸਰ ਆਪਣੇ ਸੋਫੇ ਜਾਂ ਕਿਚਨ ਟੇਬਲ 'ਤੇ ਬੈਠ ਕੇ ਕੰਮ ਕਰਦਾ ਸੀ। ਸ਼ਾਮ ਵੇਲੇ ਮੈਨੂੰ ਕੰਮ ਰੋਕਣ ਵਿੱਚ ਬੜੀ ਮੁਸ਼ਕਲ ਆਉਂਦੀ ਸੀ। ਕੰਮਕਾਜ ਦੇ ਸਮੇਂ ਦੇ ਅੰਤ ਅਤੇ ਨਿੱਜੀ ਸਮੇਂ ਦੀ ਸ਼ੁਰੂਆਤ ਦੇ ਵਿਚਕਾਰ ਕੋਈ ਸਪੱਸ਼ਟ ਵੰਡ ਨਹੀਂ ਸੀ। ਕੀ ਕਿਚਨ ਟੇਬਲ ਮੇਰਾ ਦਫ਼ਤਰ ਸੀ ਜਾਂ ਫਿਰ ਭੋਜਨ ਕਰਨ ਦੀ ਥਾਂ? ਕੀ ਸੋਫਾ ਮੇਰੇ ਆਰਾਮ ਕਰਨ ਦੀ ਥਾਂ ਸੀ ਜਾਂ ਫਿਰ ਉਹ ਥਾਂ ਜਿੱਥੇ ਮੈਂ ਈਮੇਲ ਭੇਜਦਾ ਸੀ? ਹਰ ਚੀਜ਼ ਉਸੇ ਥਾਂ 'ਤੇ ਹੁੰਦੀ ਸੀ।
ਕੁਝ ਸਾਲਾਂ ਬਾਅਦ, ਆਖ਼ਰਕਾਰ ਮੈਂ ਇੱਕ ਅਜਿਹੇ ਘਰ ਦਾ ਬੰਦੋਬਸਤ ਕਰ ਲਿਆ ਜਿੱਥੇ ਮੇਰੇ ਦਫ਼ਤਰ ਲਈ ਵੱਖਰਾ ਕਮਰਾ ਸੀ। ਅਚਾਨਕ ਕੰਮਕਾਜ ਉਹ ਚੀਜ਼ ਬਣ ਗਿਆ ਜੋ ਉਸ ਕਮਰੇ ਅੰਦਰ ਹੁੰਦਾ ਸੀ ਅਤੇ ਨਿੱਜੀ ਜ਼ਿੰਦਗੀ ਅਜਿਹੀ ਚੀਜ਼ ਬਣ ਗਈ ਜੋ ਉਸ ਕਮਰੇ ਤੋਂ ਬਾਹਰ ਹੁੰਦੀ ਸੀ। ਜਦੋਂ ਕੰਮਕਾਜ ਸੰਬੰਧੀ ਜ਼ਿੰਦਗੀ ਤੇ ਘਰੇਲੂ ਜ਼ਿੰਦਗੀ ਵਿਚਕਾਰ ਇੱਕ ਸਪੱਸ਼ਟ ਲੀਕ ਖਿੱਚੀ ਗਈ, ਤਾਂ ਮੇਰੇ ਦਿਮਾਗ਼ ਦੇ ਪੇਸ਼ਾਵਰ ਪਹਿਲੂ ਨੂੰ ਪੂਰੀ ਤਰ੍ਹਾਂ ਬੰਦ ਕਰਨਾ ਸੌਖਾ ਹੋ ਗਿਆ। ਹੁਣ ਹਰੇਕ ਕਮਰੇ ਦੀ ਆਪਣੀ ਇੱਕ ਮੁੱਖ ਵਰਤੋਂ ਸੀ। ਰਸੋਈ ਹੁਣ ਸਿਰਫ਼ ਭੋਜਨ ਬਣਾਉਣ ਲਈ ਸੀ, ਦਫ਼ਤਰ ਕੰਮ ਕਰਨ ਲਈ ਸੀ। ਜਦ ਵੀ ਸੰਭਵ ਹੋਵੇ, ਇੱਕ ਆਦਤ ਦੇ ਪ੍ਰਸੰਗ ਨੂੰ ਦੂਜੀ ਆਦਤ ਨਾਲ ਮਿਲਾਉਣ ਤੋਂ ਬਚੋ। ਜਦੋਂ ਤੁਸੀਂ ਪ੍ਰਸੰਗਾਂ ਨੂੰ ਆਪਸ ਵਿੱਚ ਰਲਾਉਣ ਲੱਗਦੇ ਹੋ, ਤਾਂ ਇਸਦੇ ਨਾਲ ਹੀ ਤੁਸੀਂ ਆਦਤਾਂ ਨੂੰ ਵੀ ਆਪਸ ਵਿੱਚ ਰਲਾਉਣ ਲੱਗੋਗੇ ਅਤੇ ਜ਼ਿਆਦਾ ਸੌਖੀਆਂ ਆਦਤਾਂ ਆਮ ਤੌਰ 'ਤੇ ਜਿੱਤ ਜਾਣਗੀਆਂ। ਇਹੀ ਕਾਰਨ ਹੈ ਕਿ ਆਧੁਨਿਕ ਟੈਕਨਾਲੋਜੀ ਦੀ ਬਹੁਮੁਖੀ ਉਪਯੋਗਤਾ ਇੱਕ ਤਾਕਤ ਵੀ ਹੈ ਅਤੇ ਕਮਜ਼ੋਰੀ ਵੀ। ਤੁਸੀਂ ਆਪਣੇ ਫ਼ੋਨ ਦੀ ਵਰਤੋਂ ਸਾਰੇ ਤਰ੍ਹਾਂ ਦੇ ਕੰਮਾਂ ਲਈ ਕਰ ਸਕਦੇ ਹੋ, ਜਿਸ ਨਾਲ ਇਹ ਇੱਕ ਤਾਕਤਵਰ ਯੰਤਰ ਬਣ ਜਾਂਦਾ ਹੈ। ਪਰ ਜਦੋਂ ਤੁਸੀਂ ਲਗਭਗ ਹਰ ਕੰਮ ਲਈ ਫ਼ੋਨ ਦੀ ਵਰਤੋਂ ਕਰ ਸਕਦੇ ਹੋ, ਤਾਂ ਇਸਨੂੰ ਕਿਸੇ ਇੱਕ ਕੰਮ ਨਾਲ ਜੋੜ ਕੇ ਦੇਖਣਾ ਮੁਸ਼ਕਲ ਹੋ ਜਾਂਦਾ ਹੈ। ਤੁਸੀਂ ਉਤਪਾਦਕ ਬਣਨਾ ਚਾਹੁੰਦੇ ਹੋ, ਪਰ ਤੁਸੀਂ ਫ਼ੋਨ ਖੋਲ੍ਹ ਕੇ ਆਦਤਨ ਉਸ ਉੱਤੇ ਸੋਸ਼ਲ ਮੀਡੀਆ ਦੇਖਣ ਲੱਗਦੇ ਹੋ, ਈਮੇਲ ਦੇਖਣ ਲੱਗਦੇ ਹੋ ਅਤੇ ਵੀਡੀਓ ਗੇਮ ਖੇਡਣ ਲੱਗਦੇ ਹੋ। ਇਹ ਸੰਕੇਤਾਂ ਦਾ ਘਾਲਾ-ਮਾਲਾ ਹੋਣ ਕਰਕੇ ਹੁੰਦਾ ਹੈ। ਤੁਸੀਂ ਸੋਚ ਸਕਦੇ ਹੋ, ਤੁਸੀਂ ਸਮਝਦੇ ਨਹੀਂ ਹੋ। ਮੈਂ ਨਿਊਯਾਰਕ ਸਿਟੀ ਵਿੱਚ ਰਹਿੰਦਾ ਹਾਂ। ਮੇਰੇ ਮਕਾਨ ਦਾ ਅਕਸਰ ਸਮਾਰਟਫ਼ੋਨ ਜਿੰਨਾ ਵੱਡਾ ਹੈ। ਮੈਨੂੰ ਇਸ ਗੱਲ ਦੀ ਲੋੜ ਹੈ ਕਿ ਹਰੇਕ ਕਮਰਾ ਇੱਕ ਤੋਂ ਵੱਧ ਭੂਮਿਕਾ ਨਿਭਾਵੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਜੇਕਰ ਜਗ੍ਹਾ ਸੀਮਤ ਹੈ ਤਾਂ ਆਪਣੇ ਕਮਰੇ ਨੂੰ ਕਈ ਗਤੀਵਿਧੀ ਖੇਤਰਾਂ ਵਿੱਚ ਵੰਡ ਦਿਓ: ਇੱਕ ਕੁਰਸੀ ਪੜ੍ਹਨ ਲਈ, ਇੱਕ ਡੈਸਕ ਲਿਖਣ ਲਈ, ਇੱਕ ਮੇਜ਼ ਖਾਣ-ਪੀਣ ਲਈ। ਤੁਸੀਂ ਆਪਣੇ ਡਿਜੀਟਲ ਸਥਾਨਾਂ ਲਈ ਵੀ ਇਹੋ ਕੰਮ ਕਰ ਸਕਦੇ ਹੋ। ਮੈਂ ਇੱਕ ਲੇਖਕ ਨੂੰ ਜਾਣਦਾ ਹਾਂ ਜੋ ਆਪਣੇ ਕੰਪਿਊਟਰ ਨੂੰ ਸਿਰਫ਼ ਲਿਖਣ ਲਈ ਵਰਤਦਾ ਹੈ, ਅਤੇ ਆਪਣੇ ਟੈਬਲੇਟ ਨੂੰ ਸਿਰਫ਼ ਪੜ੍ਹਨ ਲਈ ਵਰਤਦਾ ਅਤੇ ਆਪਣੇ ਫ਼ੋਨ ਨੂੰ ਸਿਰਫ਼ ਸੋਸ਼ਲ ਮੀਡੀਆ ਅਤੇ ਟੈਕਸਟ ਮੈਸੇਜ ਭੇਜਣ ਲਈ ਵਰਤਦਾ ਹੈ। ਹਰ ਆਦਤ ਦਾ ਆਪਣਾ ਇੱਕ ਟਿਕਾਣਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਰਣਨੀਤੀ ਉੱਤੇ ਕਾਇਮ ਰਹਿ ਸਕੋ, ਤਾਂ ਹਰੇਕ ਪ੍ਰਸੰਗ ਇੱਕ ਖਾਸ ਆਦਤ ਅਤੇ ਵਿਚਾਰ ਦੇ ਢੰਗ ਨਾਲ ਜੁੜ ਜਾਵੇਗਾ। ਆਦਤਾਂ ਇਸੇ ਤਰ੍ਹਾਂ ਦਾ ਸੰਭਾਵਿਤ ਸਥਿਤੀਆਂ ਵਿੱਚ ਵਧਦੀਆਂ-ਫੁੱਲਦੀਆਂ ਹਨ। ਜਦੋਂ ਤੁਸੀਂ ਆਪਣੇ ਕੰਮਕਾਜ ਵਾਲੇ ਡੈਸਕ ਉੱਤੇ ਬੈਠਦੇ ਹੋ, ਤਾਂ ਇਕਾਗਰਤਾ ਆਪਣੇ ਆਪ ਆ ਜਾਂਦੀ ਹੈ। ਜਦੋਂ ਤੁਸੀਂ ਕਿਸੇ ਉਦੇਸ਼ ਲਈ ਬਣੀ ਥਾਂ ਉੱਤੇ ਹੁੰਦੇ ਹੋ, ਤਾਂ ਤਣਾਅ-ਮੁਕਤ ਹੋਣਾ ਸੌਖਾ ਹੁੰਦਾ ਹੈ। ਨੀਂਦ ਉਦੋਂ ਛੇਤੀ ਆਉਂਦੀ ਹੈ ਜਦੋਂ ਉਹ ਤੁਹਾਡੇ ਸੌਣ ਵਾਲੇ ਕਮਰੇ ਵਿੱਚ ਹੋਣ ਵਾਲੀ ਇਕਲੌਤੀ ਚੀਜ਼ ਹੁੰਦੀ ਹੈ।
ਜੇਕਰ ਤੁਸੀਂ ਸਥਿਰ ਅਤੇ ਸੰਭਾਵਿਤ ਵਰਤਾਅ ਚਾਹੁੰਦੇ ਹੋ, ਤਾਂ ਤੁਹਾਨੂੰ ਇੱਕ ਸਥਿਰ ਅਤੇ ਸੰਭਾਵਿਤ ਮਾਹੌਲ ਦੀ ਲੋੜ ਹੁੰਦੀ ਹੈ। ਇੱਕ ਸਥਿਰ ਮਾਹੌਲ ਉਹ ਹੁੰਦਾ ਹੈ ਜਿੱਥੇ ਹਰ ਚੀਜ਼ ਦੀ ਇੱਕ ਜਗ੍ਹਾ ਅਤੇ ਇੱਕ ਮਕਸਦ ਹੁੰਦਾ ਹੈ। ਅਜਿਹੇ ਮਾਹੌਲ ਵਿੱਚ ਆਦਤਾਂ ਆਸਾਨੀ ਨਾਲ ਬਣ ਸਕਦੀਆਂ ਹਨ। ਰੱਬ ਰਾਖਾ।